ਸੋ ਅਸੀਂ ਦੇਖਾਂਗੇ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਦਿੱਤਾ ਗਿਆ ਇੱਕ ਦ੍ਰਿਸ਼ਟਾਂਤ, ਅ, ਮੱਤੀ ਦੀ ਅੰਜੀਲ ਬਾਈ ਅਧਿਆਇ ਉਸ ਦਾ ਇੱਕ ਵਚਨ ਤੋਂ ਲੈ ਕੇ ਉਸ ਦਾ ਚੌਦਾਂ ਵਚਨ ਤੱਕ। ਔਰ ਇਹ ਜੋ ਦ੍ਰਿਸ਼ਟਾਂਤ ਹੈ ਉਹ ਕੀ ਆ? ਰਾਜਕੁਮਾਰ ਦਾ ਵਿਆਹ। ਔਰ ਇੱਕ ਵਚਨ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਯਿਸੂ ਨੇ ਅੱਗੋਂ ਉਹਨਾਂ ਦੇ ਨਾਲ ਦ੍ਰਿਸ਼ਟਾਂਤਾਂ ਵਿੱਚ ਫੇਰ ਵਚਨ ਕੀਤਾ ਔਰ ਕਿਹਾ, ਸਵਰਗ ਦਾ ਰਾਜ ਇੱਕ ਪਾਤਸ਼ਾਹ ਵਰਗਾ ਹੈ ਜਿਹਨੇ ਆਪਣੇ ਪੁੱਤਰ ਦਾ ਵਿਆਹ ਕੀਤਾ। ਸੋ ਇਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਅ, ਪ੍ਰਭੂ ਯੀਸ਼ੂ ਮਸੀਹ ਨੇ ਸਵਰਗ ਦੇ ਰਾਜ ਦੇ ਕੁਝ ਭੇਤਾਂ ਨੂੰ ਸਿਖਾਉਣ ਦੇ ਵਾਸਤੇ ਇੱਕ ਦ੍ਰਿਸ਼ਟਾਂਤ ਦਾ ਇਸਤੇਮਾਲ ਕੀਤਾ, ਕਿਉਂਕਿ ਪ੍ਰਭੂ ਨੇ ਹਮੇਸ਼ਾ ਹੀ ਅ, ਸਵਰਗ ਦੀਆਂ ਕੁਝ ਗਹਿਰੀਆਂ ਗੱਲਾਂ ਨੂੰ ਸਿਖਾਉਣ ਲਈ ਅ, ਕੁਝ ਸਧਾਰਨ ਜਿਹੇ ਦ੍ਰਿਸ਼ਟਾਂਤ ਲਏ ਆ। ਕਿਉਂ? ਕਿਉਂਕਿ ਜਿਹੜੀਆਂ ਚੀਜ਼ਾਂ ਅਸੀਂ ਆਪਣੇ ਆਸ-ਪਾਸ ਵਾਪਰਦੀਆਂ ਵੇਖਦੇ ਹਾਂ, ਜਿਹੜੀਆਂ ਚੀਜ਼ਾਂ ਸਾਡੇ ਸਾਹਮਣੇ ਘਟਦੀਆਂ ਆ, ਵਾਪਰਦੀਆਂ ਆ, ਹੁੰਦੀਆਂ ਆ, ਉਹਨਾਂ ਨੂੰ ਬੜੀ ਅੱਛੀ ਤਰ੍ਹਾਂ ਅਸੀਂ ਸਮਝਦੇ ਹਾਂ, ਅਸੀਂ ਜਾਣਦੇ ਹਾਂ, ਤੇ ਉਹਨਾਂ ਨੂੰ ਲੈ ਕੇ ਹੀ ਪ੍ਰਭੂ ਸਾਨੂੰ ਸਵਰਗ ਦੇ ਉਹਨਾਂ ਭੇਤਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਕਿ ਇਹ ਜਿਹੜੀਆਂ ਚੀਜ਼ਾਂ ਨੂੰ ਆਸਾਨੀ ਨਾਲ ਅਸੀਂ ਸਮਝਦੇ ਹਾਂ, ਆਪਣੀ ਅੱਖੀਂ ਵੇਖਦੇ ਹਾਂ, ਉਹਨਾਂ ਦੇ ਦੁਆਰਾ ਤੁਸੀਂ ਉਹਨਾਂ ਗੁਪਤ ਗੱਲਾਂ ਨੂੰ ਵੀ ਪ੍ਰਭੂ ਜਾਣਦਾ ਕਿ ਤੁਸੀਂ ਕੀ ਕਰ ਸਕਦੇ ਹੋ, ਆਸਾਨੀ ਨਾਲ ਸਮਝ ਸਕਦੇ ਹੋ। ਸੋ ਵਿਆਹ ਇੱਕ ਐਸੀ ਚੀਜ਼ ਆ ਜਿਹੜੀ ਕੋਈ ਨਹੀਂ ਕਹਿ ਸਕਦਾ ਕਿ ਮੈਂ ਵਿਆਹ ਨਹੀਂ ਕਦੀ ਵੇਖਿਆ, ਮੈਂ ਵਿਆਹ 'ਚ ਨਹੀਂ ਗਿਆ, ਮੈਨੂੰ ਕੋਈ ਵਿਆਹ ਦਾ ਸੱਦਾ ਨਹੀਂ ਆਇਆ। ਕੋਈ ਨਹੀਂ ਕਹਿ ਸਕਦਾ, ਕਿਉਂਕਿ ਸਾਰਿਆਂ ਨੂੰ ਆਪਣੇ ਆਸ-ਪਾਸ ਐਸੇ ਫੰਕਸ਼ਨ ਅਟੈਂਡ ਕਰਨ ਦਾ ਇੱਕ ਮੌਕਾ ਮਿਲਦਾ ਹੈ। ਸਾਰਾ ਲੋਕਾਂ ਤੱਕ ਵਿਆਹ ਦੇ ਸੱਦੇ ਆਉਂਦੇ ਆ, ਤਾਂ ਹਰ ਕੋਈ ਇਸ ਚੀਜ਼ ਨੂੰ ਆਸਾਨੀ ਨਾਲ ਕੀ ਕਰ ਸਕਦਾ ਹੈ, ਸਮਝ ਸਕਦਾ ਹੈ। ਸੋ ਯੀਸ਼ੂ ਮਸੀਹ ਨੇ ਦੱਸਿਆ ਕਿ ਇੱਕ ਅ, ਪਾਤਸ਼ਾਹ, ਇੱਕ ਰਾਜਾ, ਉਸਨੇ ਆਪਣੇ ਪੁੱਤਰ ਦਾ ਵਿਆਹ ਜਿਹੜਾ ਆ ਉਹ ਕੀਤਾ ਔਰ ਉਸਨੇ ਸੱਦੇ ਹੋਇਆਂ ਨੂੰ ਵਿਆਹ ਵਿੱਚ ਸੱਦਣ ਲਈ ਆਪਣੇ ਚਾਕਰਾਂ ਨੂੰ ਘੱਲਿਆ। ਮਤਲਬ ਆਲਰੇਡੀ ਸੱਦੇ ਹੋਏ ਆ, ਪਹਿਲੋਂ ਵੀ ਉਹਨਾਂ ਤੱਕ ਸੱਦਾ ਪਹੁੰਚਿਆ ਹੋਇਆ ਹੈ, ਪਰ ਜਦੋਂ ਨਹੀਂ ਆਏ, ਜਦੋਂ ਨਹੀਂ ਆ ਰਹੇ, ਤਾਂ ਫੇਰ ਕੀ ਆ, ਮਾਲਕ ਜੋ ਆ, ਪਾਤਸ਼ਾਹ ਜੋ ਆ, ਉਹ ਦੁਬਾਰਾ ਕੀ ਕਰ ਰਿਹਾ, ਉਹਨਾਂ ਤੱਕ ਸੱਦਾ ਭੇਜ ਰਿਹਾ। ਫੇਰ ਉਹਨਾਂ ਨੂੰ ਇੱਕ ਰਿਮਾਈਂਡਿੰਗ ਕਾਲ ਜਿਸ ਤਰ੍ਹਾਂ ਹੁੰਦੀ ਆ ਨਾ ਇੱਕ, ਤੋ ਉਹਨਾਂ ਨੂੰ ਫੇਰ ਭੇਜ ਰਿਹਾ ਕਿ ਹਾਂ ਤੁਸੀਂ ਆਓ। ਸੋ ਇੱਥੋਂ ਅਸੀਂ ਸਿੱਖਦੇ ਹਾਂ ਕਿ ਪ੍ਰਭੂ ਸਾਨੂੰ ਦੱਸਦਾ ਕਿ ਦੇਖੋ, ਜਿਸ ਤਰ੍ਹਾਂ ਸੱਦੇ ਹੋਇਆਂ ਨੂੰ ਫੇਰ ਸੱਦਾ ਭੇਜਿਆ ਜਾ ਰਿਹਾ, ਇਸ ਤਰ੍ਹਾਂ ਹੀ ਸਾਡਾ ਖੁਦਾ ਕਦੀ ਵੀ ਕੀ ਨਹੀਂ ਕਰਦਾ, ਅ ਹਿੰਮਤ ਨਹੀਂ ਹਾਰਦਾ। ਬੜੇ ਹੀ ਸਬਰ ਦੇ ਨਾਲ, ਬੜੇ ਧੀਰਜ ਦੇ ਨਾਲ ਕੀ ਕਰਦਾ, ਉਹ ਸਾਡਾ ਇੰਤਜ਼ਾਰ ਕਰਦਾ ਆ ਔਰ ਜਦੋਂ ਤੱਕ ਮੌਕਾ ਆ ਉਦੋਂ ਤੱਕ ਉਹ ਸਾਨੂੰ ਸੱਦਾ ਭੇਜੀ ਹੀ ਜਾਂਦਾ ਹੈ, ਬਾਰ-ਬਾਰ, ਬਾਰ-ਬਾਰ। ਕਿੰਨੇ ਵਿਸ਼ਵਾਸੀ ਲੋਕ, ਕਿੰਨੇ ਐਸੇ ਅ, ਸੰਸਾਰਿਕ ਲੋਕ ਜਿਹੜੇ ਆ ਜਿਨ੍ਹਾਂ ਤੱਕ ਕਿੰਨੀ ਵਾਰ ਖੁਦਾ ਨੇ ਆਪਣਾ ਵਚਨ ਭੇਜਿਆ, ਉਹਨਾਂ ਨੂੰ ਸੱਦਿਆ, ਉਹਨਾਂ ਨੂੰ ਬੁਲਾਇਆ ਕਿ ਤੁਸੀਂ ਆਓ, ਇੱਕ ਪਵਿੱਤਰਤਾਈ ਦਾ ਸਮਾਜ ਦਾ ਜੋ ਹਿੱਸਾ ਬਣੋ, ਆਓ ਨਜਾਤ ਪਾਓ। ਪਰ ਜਦੋਂ ਨਹੀਂ ਆਉਂਦੇ, ਉਸ ਦੇ ਬਾਵਜੂਦ ਵੀ ਬਾਰ-ਬਾਰ, ਬਾਰ-ਬਾਰ ਉਹ ਖੁਦਾ ਕੀ ਕਰਦਾ, ਆਪਣੇ ਸੇਵਕਾਂ ਨੂੰ ਭੇਜਦਾ ਹੈ, ਆਪਣੇ ਵਿਸ਼ਵਾਸੀਆਂ ਨੂੰ ਭੇਜਦਾ ਹੈ ਬਾਰ-ਬਾਰ, ਜਦੋਂ ਤੱਕ ਕੀ ਹੈ, ਮੌਕਾ ਹੈ। ਪਰ ਇਸ ਜਗ੍ਹਾ ਤੇ ਲਿਖਿਆ, ਪਰ ਉਹ ਆਉਣ ਨੂੰ ਰਾਜੀ ਨਾ ਹੋਏ।
ਪਰ ਜਿਨ੍ਹਾਂ ਦਾ ਸੱਦਾ ਭੇਜਿਆ ਜਾ ਰਿਹਾ ਹੈ, ਉਹਨਾਂ ਦੀ ਕੋਈ ਸਹਿਮਤੀ ਨਹੀਂ ਬਣ ਰਹੀ ਆਉਣ ਵਾਸਤੇ। ਔਰ ਚਾਰ ਵਚਨ 'ਚ ਲਿਖਿਆ, ਫਿਰ ਉਹਨੇ ਹੋਰਨਾਂ ਚਾਕਰਾਂ ਨੂੰ ਇਹ ਕਹਿ ਕੇ ਘੱਲਿਆ ਜੋ ਸੱਦੇ ਹੋਇਆਂ ਨੂੰ ਕਹੋ ਭਈ ਵੇਖੋ, ਮੈਂ ਆਪਣਾ ਖਾਣਾ ਤਿਆਰ ਕੀਤਾ ਹੈ, ਮੇਰੇ ਬੈਲ ਔਰ ਮੋਟੇ-ਮੋਟੇ ਜਾਨਵਰ ਕੋਹੇ ਗਏ ਹਨ ਅਤੇ ਸਭ ਕੁਝ ਤਿਆਰ ਹੈ, ਤੁਸੀਂ ਵਿਆਹ ਵਿੱਚ ਚੱਲੋ। ਦੇਖੋ, ਸੱਦੇ ਹੋਇਆਂ ਨੂੰ ਲਿਖਿਆ ਸੱਦਾ ਭੇਜਿਆ, ਮਤਲਬ ਪਹਿਲੋਂ ਵੀ ਸੱਦਾ ਗਿਆ ਆ, ਫੇਰ ਸੱਦਾ ਗਿਆ ਆ, ਪਰ ਲਿਖਿਆ ਆਉਣ ਵਿੱਚ ਰਾਜੀ ਨਹੀਂ ਹੋਏ, ਤਾਂ ਫੇਰ ਸੱਦਾ ਗਿਆ ਆ। ਮਾਲ ਜੋ ਪਾਤਸ਼ਾਹ ਆ, ਉਹਨੇ ਗੁੱਸੇ 'ਚ ਆ ਕੇ ਨਹੀਂ ਕਿਹਾ ਵੀ ਛੱਡੋ, ਰਹਿਣ ਦਿਓ, ਬਲਕਿ ਉਹਨੇ ਫੇਰ ਸੱਦਾ ਭੇਜਿਆ। ਔਰ ਹੁਣ ਉਹਨੇ ਜੋ ਇਨਵੀਟੇਸ਼ਨ ਆ ਉਹਨੂੰ ਹੋਰ ਵਿਸਥਾਰ ਦੇ ਨਾਲ ਕਿਹਾ, ਜਾ ਕੇ ਦੱਸੋ ਉਹਨਾਂ ਨੂੰ। ਹੁਣ ਤੱਕ ਤੇ ਸਿਰਫ ਇਹੀ ਦੱਸਿਆ ਗਿਆ ਸੀ ਕਿ ਵਿਆਹ ਆ ਤੇ ਆਓ, ਪਰ ਇਹ ਚੀਜ਼ ਨੂੰ ਜਦੋਂ ਪਾਤਸ਼ਾਹ ਨੇ ਦੇਖਿਆ ਕਿ ਉਹ ਕਾਫੀ ਨਹੀਂ ਸਮਝ ਰਹੇ, ਫਿਰ ਪਾਤਸ਼ਾਹ ਨੇ ਕੀ ਕੀਤਾ? ਉਹਨਾਂ ਨੂੰ ਕਿਹਾ, ਉਹਨਾਂ ਨੂੰ ਥੋੜਾ ਵਿਸਥਾਰ ਦੇ ਵਿੱਚ ਸਮਝਾਓ, ਉਹਨਾਂ ਨੂੰ ਹੋਰ ਖੋਲ ਕੇ ਸਿਖਾਓ, ਸਮਝਾਓ, ਉਹਨਾਂ ਨੂੰ ਦੱਸੋ ਕਿ ਤੁਹਾਡੇ ਵਾਸਤੇ ਜੋ ਆ ਕਿੰਨਾ ਖਾਣਾ ਤਿਆਰ ਕੀਤਾ ਗਿਆ, ਕਿੰਨੇ ਖਾਸ-ਖਾਸ ਉੱਚ ਚੋਟੀ ਦੇ ਪਕਵਾਨ ਤੁਹਾਡੇ ਵਾਸਤੇ ਤਿਆਰ ਕੀਤੇ ਗਏ। ਲਿਖਿਆ ਮੋਟੇ-ਮੋਟੇ ਜਾਨਵਰ ਕੋਹੇ ਗਏ ਆ, ਮਤਲਬ ਕੋਈ ਸੁੱਕੇ ਸੜੇ ਨਹੀਂ, ਤੁਹਾਡੇ ਵਾਸਤੇ ਕੋਈ ਰਹਿੰਦ ਖੂੰਹਦ ਨਹੀਂ ਮਾਲਕ ਨੇ ਤਿਆਰ ਕੀਤੀ, ਪਾਤਸ਼ਾਹ ਨੇ ਕੋਈ ਕੋਈ ਸਸਤਾ ਭੋਜਨ ਨਹੀਂ ਤਿਆਰ ਕੀਤਾ। ਲਿਖਿਆ ਮੋਟੇ-ਮੋਟੇ ਜਾਨਵਰ, ਮਤਲਬ ਚੰਗੇ ਤੋਂ ਚੰਗਾ ਜਾਨਵਰ ਉਹਨੇ ਕੱਟ ਕੇ ਤੁਹਾਡੇ ਵਾਸਤੇ ਚੰਗੇ ਤੋਂ ਚੰਗਾ ਪਕਵਾਨ ਜਿਹੜਾ ਕੀ ਕੀਤਾ ਹੈ, ਤਿਆਰ ਕੀਤਾ ਹੈ। ਕਿਉਂ? ਤਾਂ ਕਿ ਉਹ ਇਸ ਗੱਲ ਦੀ ਉੱਤਮਤਾਈ ਨੂੰ ਸਮਝਣ, ਇਸ ਗੱਲ ਦੀ ਅਹਿਮੀਅਤ ਨੂੰ ਸਮਝਣ ਕਿ ਜਿਹੜੇ ਭੋਜ ਦੇ ਵਿੱਚ ਤੁਹਾਨੂੰ ਸੱਦਿਆ ਜਾ ਰਿਹਾ ਉਹ ਕੋਈ ਆਮ, ਕੋਈ ਸਧਾਰਨ ਭੋਜ ਨਹੀਂ ਹੈ। ਉਹਦੇ ਵਿੱਚ ਦੇਖੋ ਕਿੰਨਾ ਪੈਸਾ ਖਰਚ ਹੋਇਆ ਹੈ, ਕਿੰਨੇ ਜਾਨਵਰ ਜਿਹੜੇ ਕੱਟੇ ਗਏ ਆ, ਕਿੰਨਾ ਤੁਹਾਡੇ ਲਈ ਸਮਾਨ ਤਿਆਰ ਕੀਤਾ ਗਿਆ ਆ, ਤੇ ਉਸ ਚੀਜ਼ ਦਾ ਮੁੱਲ ਜਿਹੜਾ ਤੁਸੀਂ ਕੀ ਕਰੋ, ਸਮਝੋ, ਉਹਨੂੰ ਇਸ ਤਰ੍ਹਾਂ ਬੇਕਾਰ ਵਿੱਚ ਨਾ ਜਾਣੋ, ਵਿਅਰਥ ਨਾ ਕਰੋ ਉਸ ਚੀਜ਼ ਨੂੰ। ਪਰ ਲਿਖਿਆ ਕਿ ਉਹ ਬੇਪਰਵਾਹੀ ਕਰਕੇ ਚਲੇ ਗਏ। ਸੋ ਦੇਖੋ, ਜਦੋਂ ਪਹਿਲੋਂ ਖੁਦਾ ਕੀ ਕਰਦਾ ਹੈ, ਉਹ ਵਚਨ ਸਾਨੂੰ ਦਿੰਦਾ ਹੈ, ਵਚਨ ਸਾਡੇ ਤੱਕ ਭੇਜਦਾ ਹੈ, ਪਰ ਜਦੋਂ ਕੋਈ ਵਿਅਕਤੀ ਨਹੀਂ ਆਉਂਦਾ ਤਾਂ ਖੁਦਾ ਉਸ ਨੂੰ ਹੋਰ ਵਚਨ ਖੋਲ ਕੇ ਦੱਸਦਾ ਹੈ, ਹੋਰ ਵਿਸਥਾਰ ਦੇ ਨਾਲ। ਪਰਮੇਸ਼ਰ ਆਪਣੇ ਸੇਵਕਾਂ ਨੂੰ ਚਾਹੁੰਦਾ ਕਿ ਉਹਨੂੰ ਹੋਰ ਵਿਸਥਾਰ ਨਾਲ ਦੱਸੋ, ਹੋਰ ਖੋਲ ਕੇ ਦੱਸੋ ਕਿ ਵੇਖੋ ਮੋਟੇ-ਮੋਟੇ ਜਾਨਵਰ ਕੋਹੇ ਗਏ ਆ। ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਯੂਹੰਨਾ ਦੀ ਇੰਜੀਲ ਤੀਸਰਾ ਅਧਿਆਇ ਉਸ ਦਾ ਸੋਲਾਂ ਵਚਨ ਨੂੰ ਸੁਨਹਿਰੀ ਆਇਤ ਕਿਹਾ ਗਿਆ ਆ। ਕਿਉਂ? ਕਿਉਂਕਿ ਇਸ ਦੇ ਵਿੱਚ ਖੁਦਾ ਦੇ ਉਸ ਉੱਤਮ ਪਿਆਰ ਨੂੰ ਕੀ ਕੀਤਾ ਗਿਆ, ਦਿਖਾਇਆ ਗਿਆ। ਲਿਖਿਆ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ, ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ ਤਾਂ ਜੋ ਹਰੇਕ ਜੋ ਉਸ ਉੱਤੇ ਵਿਸ਼ਵਾਸ ਕਰੇ ਉਹ ਨਾਸ ਨਾ ਹੋਵੇ ਬਲਕਿ ਉਹ ਸਦਾ ਦਾ ਜੀਵਨ ਪਾਵੇ। ਸੋ ਦੇਖੋ, ਇਸ ਵਚਨ ਦੇ ਵਿੱਚ ਕੀ ਦੱਸ ਰਿਹਾ ਖੁਦਾ ਆਪਣੇ ਵਚਨ ਦੇ ਦੁਆਰਾ ਕਿ ਤੁਹਾਡੇ ਵਾਸਤੇ, ਤੁਹਾਡੀ ਨਜਾਤ ਵਾਸਤੇ, ਤੁਹਾਡੇ ਛੁਟਕਾਰੇ ਵਾਸਤੇ, ਤੁਹਾਡੇ ਬਚਾਓ ਵਾਸਤੇ ਮੈਂ ਆਪਣਾ ਪੁੱਤਰ ਨੂੰ ਕੁਰਬਾਨ ਕੀਤਾ ਹੈ। ਮੇਰਾ ਪੁੱਤਰ ਕੱਟਿਆ ਗਿਆ ਹੈ, ਕਰੂਸ ਦੇ ਉੱਤੇ ਲਟਕਾਇਆ ਗਿਆ ਹੈ। ਔਰ ਹੁਣ ਤੁਸੀਂ ਆਓ ਔਰ ਉਸ ਉੱਤੇ ਵਿਸ਼ਵਾਸ ਕਰੋ, ਉਸ ਦੇ ਬਲੀਦਾਨ 'ਚ ਸਾਂਝੀ ਹੋਵੋ, ਤਾਂ ਕਿ ਤੁਸੀਂ ਨਾਸ਼ ਨਾ ਹੋਵੋ, ਤਾਂ ਕਿ ਤੁਸੀਂ ਸਦੀਪਕ ਜੀਵਨ ਪਾ ਸਕੋ। ਜਿਸ ਪ੍ਰਕਾਰ ਇਸ ਜਗ੍ਹਾ ਦੇ ਉੱਤੇ ਪਾਤਸ਼ਾਹ ਕਹਿੰਦਾ, ਜੇ ਨਹੀਂ ਆ ਰਹੇ ਤਾਂ ਥੋੜਾ ਖੋਲ ਕੇ ਦੱਸੋ ਉਹਨਾਂ ਨੂੰ, ਥੋੜਾ ਵਿਸਥਾਰ ਨਾਲ ਸਮਝਾਓ ਉਹਨਾਂ ਨੂੰ ਕਿ ਜਿਸ ਭੋਜ 'ਚ ਤੁਹਾਨੂੰ ਬੁਲਾਇਆ ਜਾ ਰਿਹਾ ਆ, ਤੁਹਾਡੇ ਕਰਕੇ ਤੁਹਾਡੀ ਇੱਕ ਪ੍ਰਾਹੁਣਚਾਰੀ ਤੁਹਾਡੀ ਕਰਨ ਵਾਸਤੇ ਕੁਝ ਜਾਨਵਰਾਂ ਦਾ ਕੀ ਹੋਇਆ ਹੈ, ਬਲੀਦਾਨ ਕੀਤਾ ਗਿਆ ਹੈ। ਇਸੇ ਪ੍ਰਕਾਰ ਪ੍ਰਭੂ ਦਾ ਵਚਨ ਜੋ ਆ ਦੱਸਦਾ ਆ, ਜਦੋਂ ਸੰਸਾਰ ਦੇ ਲੋਕਾਂ ਨੂੰ ਖੁਦਾ ਬੁਲਾਉਂਦਾ ਆ ਕਿ ਆਓ, ਤਾਂ ਉਸ ਸਮੇਂ ਪਰਮੇਸ਼ਰ ਦੱਸਦਾ ਆ ਕਿ ਜਦੋਂ ਮੈਂ ਤੁਹਾਨੂੰ ਬੁਲਾ ਰਿਹਾ ਆ ਤੇ ਮੈਂ ਵੇਖੋ ਤੁਹਾਡੇ ਵਾਸਤੇ ਕੀ ਇੰਤਜ਼ਾਮ ਕੀਤਾ ਹੈ, ਤੁਹਾਡੇ ਵਾਸਤੇ ਵੇਖੋ ਕਿੱਡੀ ਕਿੱਡੀ ਉੱਚ ਚੋਟੀ ਦੇ ਆਸ਼ੀਸ਼ ਮੈਂ ਤਿਆਰ ਕੀਤੀ ਆ, ਤੁਹਾਡੇ ਲਈ ਇੱਕ ਰੱਜ ਤਿਆਰ ਕੀਤਾ ਹੈ, ਤੁਹਾਡੇ ਵਾਸਤੇ ਇੱਕ ਮਹਿਮਾ ਦੇ ਵਸਤਰ ਤਿਆਰ ਕੀਤੇ ਆ, ਤੁਹਾਡੇ ਲਈ ਮੁਕਤੀ ਦੇ ਵਸਤਰ ਤਿਆਰ ਆ, ਤੁਹਾਡੇ ਵਾਸਤੇ ਅਨੰਤ ਜੀਵਨ ਤਿਆਰ ਆ। ਔਰ ਉਹਦੇ ਵਾਸਤੇ ਮੈਂ ਇੱਕ ਕੁਰਬਾਨੀ ਕੀਤੀ ਆ। ਉਹ ਕੁਰਬਾਨੀ ਕਿਸੇ ਜਾਨਵਰ ਦੀ ਨਹੀਂ ਆ, ਉਹ ਕੁਰਬਾਨੀ ਕਿਸੇ ਵੀ ਇੱਕ ਪੰਛੀ ਦੀ ਨਹੀਂ, ਉਹ ਕੁਰਬਾਨੀ ਜਿਹੜੀ ਉਹ ਕਿਹਦੀ ਆ? ਉਹ ਮੇਰੇ ਇਕਲੌਤੇ ਪੁੱਤਰ ਦੀ ਆ, ਪ੍ਰਭੂ ਯੀਸ਼ੂ ਮਸੀਹ ਦੀ ਆ। ਪਰ ਇਸ ਸਾਰੀ ਚੀਜ਼ ਨੂੰ ਜਾਣਨ ਤੋਂ ਬਾਅਦ ਵੀ, ਸਮਝਣ ਤੋਂ ਬਾਅਦ ਵੀ, ਉਹ ਜਿਹੜੇ ਲੋਕ ਜਿਨ੍ਹਾਂ ਨੂੰ ਸੱਦਿਆ ਗਿਆ ਸੀ, ਲਿਖਿਆ ਪੰਜ ਵਚਨ 'ਚ ਲਿਖਿਆ, ਪਰ ਉਹ ਬੇਪਰਵਾਹੀ ਕਰਕੇ ਚਲੇ ਗਏ, ਕੋਈ ਆਪਣੇ ਖੇਤ ਨੂੰ, ਕੋਈ ਆਪਣੇ ਵਣਜ ਵਪਾਰ ਨੂੰ। ਸੋ ਇਸ ਜਗ੍ਹਾ ਲਿਖਿਆ ਬੇਪਰਵਾਹੀ ਕਰਕੇ। ਕਿਹਦੀ ਬੇਪਰਵਾਹੀ ਕੀਤੀ ਇਹਨਾਂ ਨੇ? ਜੋ ਬੁਲਾ ਰਿਹਾ ਸੀ ਉਹ ਕੋਈ ਮਜ਼ਦੂਰ ਨਹੀਂ ਸੀਗਾ, ਜੋ ਬੁਲਾ ਰਿਹਾ ਸੀਗਾ ਉਹ ਕੋਈ ਵਪਾਰੀ ਨਹੀਂ ਸੀ, ਬਲਕਿ ਜੋ ਬੁਲਾ ਰਿਹਾ ਸੀ ਉਹ ਪਾਤਸ਼ਾਹ ਆ, ਉਹ ਰਾਜਾ ਆ। ਔਰ ਤੁਸੀਂ ਉਸ ਰਾਜੇ ਦੇ ਇੱਕ ਦੇਸ਼ ਦੀ ਪਰਜਾ ਹੋ। ਤੁਹਾਨੂੰ ਰਾਜਾ ਬੁਲਾ ਰਿਹਾ ਸੀਗਾ, ਪਰ ਤੁਸੀਂ ਰਾਜੇ ਦੇ ਸੱਦੇ ਨੂੰ ਤੁਸੀਂ ਇਸ ਤਰ੍ਹਾਂ ਪੈਰਾਂ ਹੇਠਾਂ ਰੌਂਦਿਆ ਜਿਸ ਤਰ੍ਹਾਂ ਕੋਈ ਇੱਕ ਸਧਾਰਨ ਇੱਕ ਵਿਅਕਤੀ ਦੇ ਸੱਦੇ ਨੂੰ ਕੋਈ ਰੌਂਦ ਦਿੰਦਾ ਆ, ਜਿਸ ਤਰ੍ਹਾਂ ਕਿਸੇ ਗਰੀਬ ਦੇ ਸੱਦੇ ਨੂੰ, ਕਿਸੇ ਮਜ਼ਦੂਰ ਦੇ ਸੱਦੇ ਨੂੰ ਲੋਕੀ ਕਈ ਵਾਰੀ ਨਜ਼ਰਅੰਦਾਜ਼ ਕਰ ਦਿੰਦੇ ਆ। ਪਰ ਇੱਥੇ ਪਾਤਸ਼ਾਹ ਆ ਉਹ, ਉਹ ਰਾਜਾ ਆ, ਉਸ ਦੇ ਕੋਲ ਬਹੁਤ ਅਧਿਕਾਰ ਆ।
ਉਹ ਤੁਹਾਨੂੰ ਜੋ ਆ ਬੜੀ ਆਸ਼ੀਸ਼, ਬੜੀ ਬਰਕਤ ਤੇ ਬੜਾ ਉੱਚਾ ਚੁੱਕਣ ਦਾ ਵੀ ਅਧਿਕਾਰ ਰੱਖਦਾ ਆ, ਔਰ ਉਹ ਤੁਹਾਡੇ ਉੱਚੇ ਅਹੁਦਿਆਂ ਤੋਂ ਉਤਾਰ ਕੇ ਤੁਹਾਨੂੰ ਰੋੜੀਆਂ ਦੇ ਉੱਤੇ ਸੁੱਟਣ ਦਾ ਵੀ ਅਧਿਕਾਰ ਰੱਖਦਾ ਹੈ। ਉਹ ਤੁਹਾਨੂੰ ਉਚਾਈਆਂ ਤੋਂ ਲਾਹ ਕੇ ਤੁਹਾਨੂੰ ਜ਼ਮੀਨ ਦੇ ਉੱਤੇ ਲਿਆਉਣ ਦਾ ਵੀ ਅਧਿਕਾਰ ਰੱਖਦਾ ਆ, ਜਿਸ ਦੇ ਸੱਦੇ ਨੂੰ ਤੁਸੀਂ ਅੱਜ ਜ਼ੀਰੋ ਕਰਕੇ ਚਲੇ ਜਾ ਰਹੇ ਹੋ, ਜਿਸ ਦੀ ਬੇਪਰਵਾਹੀ ਤੁਸੀਂ ਕਰ ਰਹੇ ਹੋ। ਤੁਹਾਨੂੰ ਕੋਈ ਆਈਡੀਆ ਨਹੀਂ ਹੈ। ਤੁਸੀਂ ਉਸ ਰਾਜੇ ਦੇ ਅਧਿਕਾਰ ਹੇਠ ਇੱਕ ਜੀਵਨ ਬਤੀਤ ਕਰ ਰਹੇ ਹੋ। ਤੁਹਾਨੂੰ ਇਸ ਦੇਸ਼ ਵਿੱਚ ਰਹਿਣ ਲਈ, ਖਾਣ ਲਈ, ਸੌਣ ਲਈ, ਤੁਹਾਨੂੰ ਹਰ ਇੱਕ ਚੀਜ਼ ਦੇ ਲਈ ਇਸੇ ਹੀ ਰਾਜੇ ਦੇ ਹੱਥਾਂ ਵੱਲ ਤੁਹਾਨੂੰ ਦੇਖਣਾ ਪੈਂਦਾ ਆ। ਇਸੇ ਹੀ ਰਾਜੇ ਦੇ ਅਧਿਕਾਰ ਹੇਠ ਰਹਿੰਦਿਆਂ ਤੁਹਾਨੂੰ ਹਰ ਇੱਕ ਸਹੂਲਤ ਲਈ ਜੋ ਆ ਇਸ ਰਾਜੇ ਵੱਲੋਂ ਹੀ ਹਰ ਸਹੂਲਤ ਜਿਹੜੀ ਤੁਹਾਨੂੰ ਮਿਲਦੀ ਆ। ਸੋ ਉਹਦੀ ਬੇਪਰਵਾਹੀ ਕਰਕੇ ਤੁਸੀਂ ਚਲੇ ਗਏ। ਇਹਨਾਂ ਨੂੰ ਕੋਈ ਆਈਡੀਆ ਹੀ ਨਹੀਂ ਆ ਕਿ ਸੱਦਣ ਵਾਲਾ ਕੌਣ ਆ। ਅਗਰ ਇਹਨਾਂ ਨੂੰ ਇੱਕ ਪਰਸੈਂਟ ਵੀ ਇਸ ਗੱਲ ਦੀ ਗੰਭੀਰਤਾ ਹੀ ਹੁੰਦੀ ਕਿ ਮੈਨੂੰ ਜੋ ਸੱਦ ਰਿਹਾ ਆ ਉਹ ਕੌਣ ਆ, ਉਹਦਾ ਰੁਤਬਾ ਕੀ ਆ, ਉਹਦਾ ਅਧਿਕਾਰ ਕੀ ਆ, ਤਾਂ ਕਦੀ ਵੀ ਇਹ ਬੇਪਰਵਾਹੀ ਕਰਕੇ ਨਾ ਜਾਂਦੇ। ਇਸੇ ਪ੍ਰਕਾਰ ਅੱਜ ਜਿਸ ਸਮੇਂ ਖੁਦਾ ਦਾ ਵਚਨ ਸਾਨੂੰ ਬੁਲਾਉਂਦਾ ਆ, ਪਰਮੇਸ਼ਰ ਆਪਣੇ ਦਾਸਾਂ ਦੇ ਦੁਆਰਾ ਬੁਲਾਉਂਦਾ ਆ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੱਤੀ ਗਿਆਰਾਂ ਦੇ ਉਸ ਦਾ ਅਠਾਈ ਵਿੱਚ ਪ੍ਰਭੂ ਕਿਹਾ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਪਰ ਅੱਜ ਇਸ ਸੰਸਾਰ ਦੇ ਲੋਕ ਇਸ ਸੱਦੇ ਦੀ ਬੇਪਰਵਾਹੀ ਕਰਕੇ ਚਲੇ ਜਾਂਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਅਜੇ ਕੋਈ ਅੰਦਾਜ਼ਾ ਨਹੀਂ ਕਿ ਜੋ ਤੁਹਾਨੂੰ ਬੁਲਾ ਰਿਹਾ ਆ, ਪ੍ਰਭੂ ਯੀਸ਼ੂ ਮਸੀਹ ਜੋ ਤੁਹਾਨੂੰ ਸੱਦ ਰਿਹਾ ਆ, ਜੋ ਤੁਹਾਨੂੰ ਬੁਲਾ ਰਿਹਾ ਆ, ਇਹ ਕੌਣ ਆ? ਇਹ ਤੀਸਰੇ ਆਕਾਸ਼ ਦੇ ਵਿੱਚ ਇੱਕ ਸਿੰਘਾਸਨ ਲਗਾ ਕੇ, ਉਸ ਸਿੰਘਾਸਨ ਤੇ ਬੈਠ ਕੇ ਪੂਰੀ ਸ੍ਰਿਸ਼ਟੀ ਦੇ ਉੱਤੇ ਰਾਜ ਕਰਨ ਵਾਲਾ, ਹਕੂਮਤ ਕਰਨ ਵਾਲਾ ਇਹ ਸ੍ਰਿਸ਼ਟੀ ਕਰਤਾ ਪਰਮੇਸ਼ਵਰ ਆ, ਜਿਹੜਾ ਸਾਡਾ ਸਿਰਜਣਹਾਰ ਪਰਮੇਸ਼ਵਰ ਆ। ਇਸ ਪਰਮੇਸ਼ਰ ਦੇ ਹੱਥ 'ਚ ਇੰਨਾ ਅਧਿਕਾਰ ਆ, ਉਹ ਸਾਨੂੰ ਰੂੜੀਆਂ ਤੋਂ ਚੁੱਕ ਕੇ ਪਤਵੰਤਾਂ 'ਚ ਵੀ ਬਿਠਾਉਣ ਦਾ ਅਧਿਕਾਰ ਰੱਖਦਾ ਆ ਔਰ ਪਤਵੰਤਾਂ 'ਚੋਂ ਉਠਾ ਕੇ ਸਾਨੂੰ ਰੂੜੀਆਂ ਦੇ ਉੱਤੇ ਬਿਠਾਉਣ ਦੀ ਵੀ ਉਹ ਤਾਕਤ ਰੱਖਦਾ ਆ। ਇਸ ਕਰਕੇ ਜਿਹੜਾ ਵਿਅਕਤੀ ਪ੍ਰਭੂ ਯੀਸ਼ੂ ਮਸੀਹ ਦੇ ਉਸ ਅਧਿਕਾਰ ਨੂੰ ਸਮਝ ਲੈਂਦਾ ਆ, ਪ੍ਰਭੂ ਯੀਸ਼ੂ ਮਸੀਹ ਦੀ ਉਸ ਮਹਿਮਾ ਨੂੰ ਜਾਣ ਲੈਂਦਾ ਆ, ਉਹ ਉਹਦੇ ਸੱਦੇ ਦੀ ਕਦੀ ਬੇਪਰਵਾਹੀ ਨਹੀਂ ਕਰਦਾ। ਪ੍ਰਭੂ ਬੁਲਾ ਰਿਹਾ ਆ, ਉਹ ਮੇਰਾ ਸਿਰਜਣਹਾਰ ਪਰਮੇਸ਼ਵਰ ਮੈਨੂੰ ਬੁਲਾ ਰਿਹਾ ਆ, ਇਸ ਲਈ ਮੈਂ ਇਸ ਸੱਦੇ ਦੀ ਬੇਪਰਵਾਹੀ ਨਹੀਂ ਕਰ ਸਕਦਾ। ਔਰ ਇਸ ਜਗ੍ਹਾ ਤੇ ਲਿਖਿਆ, ਇਸ ਜਗ੍ਹਾ ਤੇ ਲਿਖਿਆ, ਪਰ ਉਹ ਬੇਪਰਵਾਹੀ ਕਰਕੇ ਚਲੇ ਗਏ, ਕੋਈ ਆਪਣੇ ਖੇਤ ਨੂੰ ਔਰ ਕੋਈ ਆਪਣੇ ਵਣਜ ਵਪਾਰ ਨੂੰ। ਦੇਖੋ, ਇੱਕ ਬਾਦਸ਼ਾਹ ਦੀ ਦਾਵਤ ਨੂੰ ਠੁਕਰਾ ਕੇ, ਪੈਰਾਂ ਹੇਠਾਂ ਰੌਂਦ ਕੇ ਇਹ ਕਿੱਧਰ ਚਲੇ ਗਏ ਆ? ਆਪਣੇ ਖੇਤ ਨੂੰ ਚਲਿਆ ਗਿਆ। ਦੇਖੋ, ਇਸ ਵਿਅਕਤੀ ਨੂੰ ਕੋਈ ਆਈਡੀਆ ਨਹੀਂ ਕਿ ਤੇਰਾ ਖੇਤ ਜਿਸ ਦੇ ਵਿੱਚ ਤੂੰ ਜਾ ਰਿਹਾ ਹੈ, ਤੇਰਾ ਇਹ ਖੇਤ ਤੈਨੂੰ ਉਹ ਆਸ਼ੀਸ਼, ਤੈਨੂੰ ਉਹ ਬਰਕਤ, ਤੈਨੂੰ ਉਹ ਫਸਲ, ਤੈਨੂੰ ਉਹ ਹਾਸਲ ਕਦੀ ਨਹੀਂ ਦੇ ਸਕਦਾ ਜੋ ਹਾਸਲ ਤੈਨੂੰ ਉਸ ਬਾਦਸ਼ਾਹ ਦੀ ਦਾਵਤ ਵਿੱਚ ਸ਼ਾਮਲ ਹੋ ਕੇ ਮਿਲਣਾ ਸੀ। ਇਹ ਖੇਤ ਤੈਨੂੰ ਕਦੀ ਵੀ ਓਨਾ ਨਫਾ ਤੈਨੂੰ ਮੁਹੱਈਆ ਨਹੀਂ ਕਰ ਸਕਦਾ ਜਿੰਨਾ ਨਫਾ ਤੂੰ ਉਸ ਬਾਦਸ਼ਾਹ ਨੂੰ, ਉਸ ਪਾਤਸ਼ਾਹ ਨੂੰ ਖੁਸ਼ ਕਰਕੇ, ਉਹਨੂੰ ਪ੍ਰਸੰਨ ਕਰਕੇ, ਉਹਦਾ ਦਿਲ ਜਿੱਤ ਕੇ ਜੋ ਨਫਾ ਤੂੰ ਉਸ ਪਾਤਸ਼ਾਹ ਤੋਂ ਪਾ ਸਕਦਾ ਸੀ, ਉਹ ਨਫਾ ਤੂੰ ਕਦੀ ਵੀ ਉਸ ਖੇਤ ਵਿੱਚ ਜਾ ਕੇ ਨਹੀਂ ਪਾ ਸਕਦਾ। ਉਸ ਜਗ੍ਹਾ ਦੇ ਉੱਤੇ ਜਾ ਕੇ ਜੋ ਤੂੰ ਪਾਤਸ਼ਾਹ ਤੋਂ ਹਾਸਲ ਕਰ ਸਕਦਾ ਸੀ, ਉਸ ਪਾਤਸ਼ਾਹ, ਉਸ ਰਾਜਾ ਦੇ ਨਾਲ ਇੱਕ ਅੱਛਾ ਸੰਬੰਧ ਬਣਾ ਕੇ, ਉਹਦੇ ਮਨ ਨੂੰ ਖੁਸ਼ ਕਰਕੇ, ਉਹਦੇ ਨਾਲ ਇੱਕ ਅੱਛਾ ਰਿਲੇਸ਼ਨ ਬਣਾ ਕੇ ਜੋ ਨਫਾ ਤੈਨੂੰ ਮਿਲਣਾ ਸੀ, ਉਹ ਨਫਾ ਤੇਰੇ ਇਸ ਖੇਤ ਦੇ ਨਫੇ ਤੋਂ ਕਿਤੇ ਉੱਪਰ ਹੁੰਦਾ। ਔਰ ਉਹ ਪਾਤਸ਼ਾਹ ਇਹਨਾਂ ਦੇ ਉੱਤੇ ਕੋਈ ਐਸੀ ਸ਼ਰਤ ਨਹੀਂ ਸੀ ਰੱਖ ਰਿਹਾ ਕਿ ਤੁਸੀਂ ਇਹ ਖੇਤ ਪੱਕੇ ਹੀ ਛੱਡ ਕੇ ਤੇ ਉਹਦੇ ਕੋਲ ਆ ਜਾਓ। ਇਹ ਪਾਤਸ਼ਾਹ ਕੋਈ ਐਸਾ ਉਹਨਾਂ ਨੂੰ ਕੋਈ ਆਪਸ਼ਨ ਨਹੀਂ ਦੇ ਰਿਹਾ ਕਿ ਖੇਤ ਔਰ ਮੇਰੇ ਇਸ ਸੱਦੇ ਚੋਂ ਇੱਕ ਨੂੰ ਚੁਣ ਲਓ। ਇਹਨਾਂ ਨੇ ਸਿਰਫ ਉਸ ਰਾਜੇ ਦੇ ਸੱਦੇ ਦੀ ਕੀ ਕਰਨੀ ਸੀਗੀ? ਇੱਕ ਇੱਕ ਰਿਸਪੈਕਟ ਕਰਨੀ ਸੀ, ਇੱਕ ਆਦਰ ਕਰਨਾ ਸੀਗਾ ਔਰ ਉਸ ਚੀਜ਼ ਦਾ ਮੁੱਲ ਜਾਣਨਾ ਸੀਗਾ। ਆਪਣੇ ਸਾਰੇ ਕੰਮਕਾਰ ਛੱਡ ਕੇ, ਥੋੜਾ ਜਿਹਾ ਕੀਮਤ ਦੇ ਕੇ, ਥੋੜੀ ਦਿਹਾੜੀ ਤੋੜ ਕੇ, ਥੋੜਾ ਜਿਹਾ ਨੁਕਸਾਨ ਵੀ ਉਠਾਉਣਾ ਪੈਂਦਾ ਤਾਂ ਉਹ ਨੁਕਸਾਨ ਵੀ ਉਠਾ ਕੇ ਇਹਨਾਂ ਨੇ ਉਸ ਪਾਤਸ਼ਾਹ ਦੇ ਸੱਦੇ ਦਾ ਆਦਰ ਕਰਦੇ ਉੱਥੇ ਜਾਣਾ ਸੀ। ਔਰ ਇਹਨਾਂ ਦਾ ਉਹ ਨੁਕਸਾਨ ਉਸ ਨਫੇ ਦੇ ਅੱਗੇ ਜ਼ੀਰੋ ਸਾਬਤ ਹੋ ਜਾਂਦਾ। ਇਹਨਾਂ ਦਾ ਉਹ ਨਫਾ ਜੋ ਰਾਜੇ ਕੋਲ ਜਾ ਕੇ ਮਿਲਦਾ, ਉਹ ਨਫੇ ਦੇ ਅੱਗੇ ਜੋ ਆ ਇਹ ਸਾਰਾ ਨੁਕਸਾਨ ਜ਼ੀਰੋ ਸਾਬਤ ਹੋ ਜਾਂਦਾ, ਜੋ ਨੁਕਸਾਨ ਇਹਨਾਂ ਨੂੰ ਉਠਾਉਣਾ ਵੀ ਪੈ ਜਾਂਦਾ। ਪਰ ਇਹਨਾਂ ਨੇ ਉਸ ਨਫੇ ਨੂੰ ਕੁਛ ਨਹੀਂ ਜਾਣਿਆ ਜੋ ਰਾਜੇ ਕੋਲ ਜਾ ਕੇ ਮਿਲਦਾ, ਜੋ ਰਾਜੇ ਨੂੰ ਖੁਸ਼ ਕਰਕੇ ਮਿਲਦਾ। ਇਹਨਾਂ ਨੇ ਸਿਰਫ ਆਪਣੇ ਖੇਤ ਵਿੱਚ ਜਾਣ ਨੂੰ ਔਰ ਆਪਣੇ ਵਣਜ ਵਪਾਰ ਨੂੰ ਹੀ ਕੀ ਕੀਤਾ? ਉੱਤਮ ਸਮਝਿਆ। ਇਹਨਾਂ ਨੇ ਰਾਜੇ ਦੇ ਸੱਦੇ ਦਾ ਕੋਈ ਮੁੱਲ ਨਹੀਂ ਜਾਣਿਆ। ਸੋ ਅੱਜ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਵਿਸ਼ਵਾਸੀ ਲੋਕ, ਦੇਖੋ, ਪਰਮੇਸ਼ਰ ਦੇ ਭਵਨ ਦੇ ਵਿੱਚ ਜੋ ਆਉਣ ਦਾ ਜੋ ਦਿਨ ਆ, ਸੰਡੇ ਦੀ ਜੋ ਆਰਾਧਨਾ ਆ, ਵਰਸ਼ਿਪ ਆ, ਤੁਸੀਂ ਦੇਖੋ ਉਸ ਦੇ ਨਾਲ ਵੀ ਅਸੀਂ ਇਸ ਵਚਨ ਨੂੰ ਜੋੜ ਕੇ ਦੇਖੀਏ ਤਾਂ ਕਿੰਨੇ ਆ ਜਿਹੜੇ ਲੋਕ ਪਰਮੇਸ਼ਰ ਦੇ ਭਵਨ ਚ ਆ ਕੇ ਖੁਦਾ ਦੀ ਮਹਿਮਾ ਕਰਨ ਦਾ ਜੋ ਸਮਾਂ ਆ ਉਹਨੂੰ ਛੱਡ ਕੇ ਕਿੰਨੇ ਆਪਣੇ ਖੇਤ ਵਿੱਚ ਚਲੇ ਜਾਂਦੇ, ਆਪਣੇ ਵਣਜ ਵਪਾਰ ਤੇ ਚਲੇ ਜਾਂਦੇ ਆ।
ਕਿੰਨੇ ਆ ਜਿਨ੍ਹਾਂ ਨੂੰ ਥੋੜਾ ਨਫਾ ਨਜ਼ਰ ਆਉਂਦਾ ਆ ਤਾਂ ਕਿੰਨੀ ਜਲਦੀ ਉਹ ਐਤਵਾਰ ਦੀ ਆਰਾਧਨਾ ਨੂੰ ਛੱਡ ਕੇ ਉਹ ਆਪਣੇ ਉਹਨਾਂ ਨਫਿਆਂ ਦੇ ਪਿੱਛੇ ਚਲੇ ਜਾਂਦੇ ਆ, ਉਹ ਚੰਦ ਪੈਸਿਆਂ ਦੇ ਪਿੱਛੇ ਚਲੇ ਜਾਂਦੇ ਆ। ਆਪਣੇ ਵਣਜ ਵਪਾਰ ਦੇ ਥੋੜੇ ਨਫੇ ਨੂੰ ਦੇਖ ਕੇ ਉਹ ਐਤਵਾਰ ਦਾ ਚਰਚ ਛੱਡ ਕੇ ਉਹ ਆਪਣੇ ਵਣਜ ਵਪਾਰ ਨੂੰ ਚਲੇ ਜਾਂਦੇ ਆ। ਬੇਪਰਵਾਹੀ ਕਰਕੇ। ਕਿਸ ਚੀਜ਼ ਦੀ ਬੇਪਰਵਾਹੀ? ਉਹ ਖੁਦਾ ਦਾ ਵਚਨ, ਖੁਦਾ ਦਾ ਕਲਾਮ ਜੋ ਉਹਨਾਂ ਨੂੰ ਪਰਮੇਸ਼ਰ ਦੇ ਚਰਨਾਂ 'ਚ ਬੈਠ ਕੇ ਸਿੱਖਣ ਦਾ ਇੱਕ ਮੌਕਾ ਸੀ, ਉਸ ਦੀ ਬੇਪਰਵਾਹੀ। ਉਸ ਪੂਰੀ ਕਲੀਸਿਆ ਦੇ ਨਾਲ, ਸੰਗਤ ਦੇ ਨਾਲ ਮਿਲ ਕੇ ਜੋ ਖੁਦਾ ਦੀ ਮਹਿਮਾ, ਖੁਦਾ ਦੀ ਪ੍ਰਸਤਿਸ਼ ਕਰਨ ਦਾ ਜਿਹੜਾ ਇੱਕ ਮੌਕਾ ਸੀ, ਉਸ ਮੌਕੇ ਦੀ ਬੇਪਰਵਾਹੀ ਕਰਕੇ ਆਪਣੇ ਖੇਤ ਔਰ ਕੋਈ ਆਪਣੇ ਵਣਜ ਵਪਾਰ ਨੂੰ ਚਲਾ ਜਾਂਦਾ ਆ, ਕੋਈ ਆਪਣੇ ਵਿਆਹ ਸ਼ਾਦੀਆਂ ਵਿੱਚ ਚਲਾ ਜਾਂਦਾ ਆ, ਕੋਈ ਆਪਣੇ ਸਾਕ ਸੰਬੰਧੀਆਂ ਨੂੰ ਖੁਸ਼ ਕਰਨ ਦੇ ਲਈ ਚਲਾ ਜਾਂਦਾ ਆ। ਔਰ ਕੀ ਲਿਖਿਆ? ਬੇਪਰਵਾਹੀ ਕਰਕੇ। ਦੇਖੋ, ਤੁਹਾਨੂੰ ਸੰਡੇ ਦੀ ਆਰਾਧਨਾ ਛੱਡ ਕੇ, ਪਰਮੇਸ਼ਰ ਦੇ ਵਚਨ ਨੂੰ ਛੱਡ ਕੇ, ਖੁਦਾ ਦੇ ਅੱਗੇ ਗੈਰ ਹਾਜ਼ਰ ਹੋ ਕੇ ਤੁਸੀਂ ਕਿੰਨਾ ਵੀ ਵਣਜ ਵਪਾਰ ਕਰ ਲਓ, ਤੁਸੀਂ ਕਿੰਨਾ ਵੀ ਖੇਤਾਂ ਵਿੱਚ ਜਾ ਕੇ ਕੋਈ ਕੰਮ ਕਰ ਲਓ, ਕਿੰਨਾ ਵੀ ਤੁਸੀਂ ਨਫਾ ਖੱਟ ਲਓ, ਪਰ ਤੁਹਾਡਾ ਉਹ ਨਫਾ ਜਿਹੜਾ ਆ ਉਹ ਕਦੀ ਵੀ ਤੁਹਾਡੇ ਜੀਵਨ ਦੇ ਵਿੱਚ ਆਸ਼ੀਸ਼ ਦਾ ਕਾਰਨ ਨਹੀਂ ਬਣ ਸਕਦਾ, ਜਿਹੜਾ ਨਫਾ ਤੁਸੀਂ ਖੁਦਾ ਦੀ ਮਹਿਮਾ ਨੂੰ ਗਵਾ ਕੇ ਪਾਇਆ ਆ, ਜਿਹੜਾ ਨਫਾ ਤੁਸੀਂ ਪਰਮੇਸ਼ਰ ਦਾ ਦਿਲ ਦੁਖਾ ਕੇ, ਖੁਦਾ ਦੇ ਆਤਮਾ ਨੂੰ ਸ਼ੋਕਿਤ ਕਰਕੇ, ਉਹਨੂੰ ਦੁਖੀ ਕਰਕੇ ਜੇ ਕੋਈ ਨਫਾ ਖੱਟ ਵੀ ਲਿਆ ਆ ਤੁਸੀਂ, ਉਹ ਨਫਾ ਤੁਹਾਡੇ ਜੀਵਨ 'ਚ ਕਦੀ ਆਸ਼ੀਸ਼ ਦਾ ਕਾਰਨ ਨਹੀਂ ਹੋ ਸਕਦਾ। ਉਹ ਤੁਹਾਡੇ ਲਈ ਖੁਸ਼ਹਾਲੀ ਦਾ ਕਾਰਨ ਕਦੀ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਉਹ ਨਫੇ ਦੇ ਪਿੱਛੇ ਤੁਸੀਂ ਦੌੜਦਿਆਂ ਤੁਸੀਂ ਆਤਮਾ ਦਾ ਉਹ ਅਭਿਸ਼ੇਕ, ਉਹ ਤੇਲ, ਉਹ ਅਭਿਸ਼ੇਕ ਦਾ ਤੇਲ, ਕਿੰਨਾ ਕੁਛ ਤੁਸੀਂ ਆਪਣੇ ਪੈਰਾਂ ਦੇ ਹੇਠਾਂ ਮਿੱਧ ਕੇ ਤੁਸੀਂ ਉਸ ਨਫੇ ਪਿੱਛੇ ਦੌੜੇ, ਬੇਪਰਵਾਹੀ ਕਰਕੇ ਚਲੇ ਗਏ ਤੁਸੀਂ ਖੁਦਾ ਦੀ, ਖੁਦਾ ਦੀ ਹਜ਼ੂਰੀ, ਖੁਦਾ ਦੀ ਪ੍ਰੈਜ਼ੈਂਸ। ਪਰ ਜਿਹੜਾ ਵਿਅਕਤੀ ਜਾਣਦਾ ਆ ਕਿ ਪ੍ਰਭੂ ਯੀਸ਼ੂ ਮਸੀਹ ਨਾਮ ਦਾ ਨਫਾ, ਪ੍ਰਭੂ ਯੀਸ਼ੂ ਦਾ ਜੋ ਵਚਨ ਆ, ਜੋ ਖੁਦਾ ਦਾ ਵਚਨ ਆ, ਇਸ ਨਫੇ ਦੇ ਅੱਗੇ ਸਾਰੇ ਨਫੇ ਜ਼ੀਰੋ ਸਾਬਿਤ ਹੋ ਜਾਂਦੇ ਆ। ਇਸ ਲਈ ਪੌਲੁਸ ਫਿਲਿੱਪੀਆਂ ਤੀਸਰੇ ਅਧਿਆਇ ਉਸ ਦੇ ਸੱਤ, ਅੱਠ, ਨੌਂ ਵਚਨ ਨੂੰ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ। ਪੌਲੁਸ ਕੀ ਕਹਿ ਰਿਹਾ? ਕਹਿੰਦਾ, ਮੈਂ ਮਸੀਹ ਦੇ ਗਿਆਨ ਦੀ ਉੱਤਮਤਾਈ ਦੇ ਕਾਰਨ ਮੈਂ ਆਪਣੀਆਂ ਸਾਰੀਆਂ ਲਾਭ ਦੀਆਂ ਵਸਤੂਆਂ ਨੂੰ ਮੈਂ ਹਾਨ ਦੀਆਂ ਸਮਝਦਾ ਹਾਂ। ਮੈਂ ਉਹਨਾਂ ਸਾਰੀਆਂ ਵਸਤੂਆਂ ਨੂੰ, ਕਹਿੰਦਾ ਮੈਂ ਸਾਰੀਆਂ ਗੱਲਾਂ ਨੂੰ ਮੈਂ ਕੂੜਾ ਸਮਝ ਲੈਂਦਾ, ਸਿਰਫ ਮੈਂ ਇਸ ਕਰਕੇ ਤਾਂ ਕਿ ਮੈਂ ਮਸੀਹ ਯੀਸ਼ੂ ਨੂੰ ਖੱਟ ਲਵਾਂ, ਮੈਂ ਪ੍ਰਭੂ ਯੀਸ਼ੂ ਮਸੀਹ ਨੂੰ ਖੱਟ ਲਵਾਂ। ਸਿਰਫ ਕਹਿੰਦਾ ਮੈਂ ਮਸੀਹ ਨੂੰ ਖੱਟਣ ਦੇ ਵਾਸਤੇ ਮੈਂ ਦੁਨੀਆ ਦੀ ਵੱਡੀ ਤੋਂ ਵੱਡੀ ਆਸ਼ੀਸ਼ ਨੂੰ ਵੀ ਜਿਹੜੀ ਆ ਉਹ ਮੈਂ ਕੂੜਾ ਸਮਝ ਲੈਂਦਾ ਹੈ।
ਇਸ ਕਰਕੇ ਸਾਡੇ ਲਈ ਸਭ ਤੋਂ ਜ਼ਰੂਰੀ ਕੀ ਆ ਕਿ ਅਗਰ ਖੁਦਾ ਦੇ ਉਪਸਥਿਤੀ ਚ ਆਉਣ ਵਾਸਤੇ ਅਗਰ ਸਾਨੂੰ ਕਿੱਡਾ ਵੀ ਵੱਡਾ ਨੁਕਸਾਨ ਉਠਾਉਣਾ ਪਏਗਾ, ਤਾਂ ਉਹ ਨੁਕਸਾਨ ਉਠਾਉਣ ਤੋਂ ਕਦੀ ਨਾ ਝਿਜਕੋ, ਕਿਉਂਕਿ ਤੁਹਾਡੇ ਉਸ ਨੁਕਸਾਨ ਦੇ ਬਦਲੇ ਜੋ ਨਫਾ ਤੁਹਾਨੂੰ ਮਿਲੇਗਾ, ਉਸ ਨਫੇ ਦੇ ਸਾਹਮਣੇ ਉਹ ਨੁਕਸਾਨ ਜ਼ੀਰੋ ਸਾਬਿਤ ਹੋ ਜਾਏਗਾ। ਇਸ ਲਈ ਖੁਦਾ ਜੋ ਆ, ਉਹਦੀ ਹਜ਼ੂਰੀ ਚ ਆ ਕੇ, ਉਸ ਦੀ ਆਗਿਆ ਦਾ ਪਾਲਨ ਕਰਕੇ, ਉਸ ਪਰਮੇਸ਼ਰ ਦੇ ਸੱਦੇ ਦਾ ਆਦਰ ਕਰਕੇ, ਜਦੋਂ ਅਸੀਂ ਕੁਝ ਨੁਕਸਾਨ ਉਠਾ ਕੇ ਉਠਾ ਕੇ ਅਸੀਂ ਖੁਦਾ ਦੇ ਕੋਲ ਆਉਂਦੇ ਆ, ਤਾਂ ਫਿਰ ਪਰਮੇਸ਼ਰ ਇੱਕ ਜ਼ਿੰਮੇਵਾਰੀ ਲੈਂਦਾ ਆ। ਪਰਮੇਸ਼ਰ ਦੀ ਜ਼ਿੰਮੇਵਾਰੀ ਹੋ ਜਾਂਦੀ ਆ ਸਾਡੇ ਉਸ ਸਾਰੇ ਨੁਕਸਾਨ ਦੀ ਭਰਪਾਈ ਕਰਨਾ ਵੀ ਖੁਦਾ ਦੀ ਜ਼ਿੰਮੇਵਾਰੀ ਹੋ ਜਾਂਦੀ ਆ। ਉਹ ਖੁਦਾ ਜ਼ਿੰਮੇਵਾਰੀ ਉਠਾਉਂਦਾ ਆ ਕਿ ਹਾਂ, ਜੇ ਤੁਸੀਂ ਮੇਰੇ ਕਰਕੇ ਕੋਈ ਵਣਜ ਵਪਾਰ ਛੱਡਿਆ ਆ, ਮੇਰੇ ਕਰਕੇ ਕੋਈ ਖੇਤ ਥੋੜੇ ਦੇਰ ਲਈ ਛੱਡਿਆ, ਤੇ ਫਿਰ ਮੈਂ ਹੁਣ ਤੁਹਾਨੂੰ ਉਹ ਸਾਰੇ ਸਮੇਂ ਦੀ ਭਰਪੂਰੀ, ਉਸ ਸਾਰੀ ਭਰਪਾਈ ਮੈਂ ਕਰਕੇ ਦਊਂਗਾ। ਤੁਸੀਂ ਦੇਖੋ, ਪਰਮੇਸ਼ਰ ਜਿਸ ਸਮੇਂ ਇਸਰਾਈਲੀਆਂ ਨੂੰ ਬੋਲਦਾ ਹੈ ਕਿ ਤੁਸੀਂ ਛੇ ਦਿਨ ਤੁਸੀਂ ਮੰਨਾ ਇਕੱਠਾ ਕਰੋਗੇ, ਪਰ ਸੱਤਵੇਂ ਦਿਨ ਮੰਨਾ ਨਹੀਂ ਡਿੱਗੇਗਾ। ਤੁਸੀਂ ਆਰਾਮ ਕਰੋਗੇ, ਤੁਸੀਂ ਸਬਤ ਦਾ ਦਿਨ ਨੂੰ ਪਵਿੱਤਰ ਮੰਨ ਕੇ ਤੁਸੀਂ ਆਰਾਮ ਕਰੋਗੇ, ਤੁਸੀਂ ਇਕੱਠਾ ਨਹੀਂ ਕਰਨ ਨਿਕਲੋਗੇ, ਸੱਤਵੇਂ ਦਿਨ ਮੰਨਾ ਨਹੀਂ ਡਿੱਗੇਗਾ। ਹੁਣ ਉਸ ਇੱਕ ਦਿਨ ਦੀ ਭਰਪਾਈ ਉਹ ਕੌਣ ਕਰੇਗਾ? ਉਹ ਵੀ ਖੁਦਾ ਕਰੇਗਾ। ਪਰਮੇਸ਼ਰ ਨੇ ਪਹਿਲਾਂ ਹੀ ਬੋਲ ਦਿੱਤਾ ਕਿ ਛੇਵੇਂ ਦਿਨ ਤੁਸੀਂ ਜੋ ਇਕੱਠਾ ਕਰੋਗੇ, ਉਹਨੂੰ ਮੈਂ ਡਬਲ ਕਰ ਦੂੰਗਾ, ਉਹਨੂੰ ਮੈਂ ਦੁੱਗਣਾ ਕਰ ਦੂੰਗਾ ਉਹਨੂੰ ਮੈਂ। ਪਰਮੇਸ਼ਰ ਪਹਿਲਾਂ ਹੀ ਬੋਲ ਰਿਹਾ ਕਿ ਉਹਦੀ ਭਰਪਾਈ ਵੀ ਮੈਂ ਕਰੂੰਗਾ। ਕੂਚ ਦੀ ਕਿਤਾਬ ਉਸ ਦਾ ਸੋਲਾਂ ਅਧਿਆਏ ਉਸ ਦਾ ਚਾਰ ਵਚਨ ਦੇ ਵਿੱਚ, ਪੰਜ ਵਚਨ ਚ ਤੁਸੀਂ ਦੇਖੋ, ਇਸ ਜਗ੍ਹਾ ਤੇ ਲਿਖਿਆ, ਔਰ ਐਉਂ ਹੋਵੇਗਾ ਕਿ ਛੇਵੇਂ ਦਿਨ ਜੋ ਉਹ ਲਿਆਉਣਗੇ, ਉਹ ਉਸ ਨੂੰ ਤਿਆਰ ਕਰਨ ਅਤੇ ਉਹ ਉਸ ਤੋਂ ਦੁੱਗਣਾ ਹੋਵੇਗਾ ਜਿਹੜਾ ਉਹ ਨਿਤ ਇਕੱਠਾ ਕਰਨਗੇ। ਪਰਮੇਸ਼ਰ ਕਹਿੰਦਾ ਮੈਂ ਉਹਨੂੰ ਦੁੱਗਣਾ ਕਰ ਦਊਂਗਾ, ਉਹ ਦੁੱਗਣਾ ਹੋਵੇਗਾ। ਔਰ ਸਿਰਫ ਇਸ ਜਗ੍ਹਾ ਤੇ ਹੀ ਨਹੀਂ, ਬਲਕਿ ਲੇਵੀ ਪੱਚੀ ਅਧਿਆਇ ਵਿੱਚ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਨੇ ਇਸਰਾਇਲ ਨੂੰ ਇੱਕ ਸਬਤ ਦਾ ਵਰਾ ਵੀ ਦਿੱਤਾ ਸੀਗਾ ਕਿ ਛੇ ਦਿਨ ਤੁਸੀਂ ਆਪਣਾ ਫਸਲ ਬੀਜੋ, ਫਸਲ ਉਗਾਓ, ਪਰ ਸੱਤਵਾਂ ਵਰਾ ਪੂਰਾ ਸਾਲ ਤੁਸੀਂ ਉਸ ਜ਼ਮੀਨ ਨੂੰ ਤੁਸੀਂ ਆਰਾਮ ਦੇਣਾ ਹੈ, ਰੈਸਟ ਦੇਣੀ ਆ, ਤੁਸੀਂ ਕੋਈ ਫਸਲ ਨਹੀਂ ਬੀਜਣੀ, ਤੁਸੀਂ ਪੂਰਾ ਵਰਾ ਜਿਹੜਾ ਉਹ ਆਪਣੀਆਂ ਜ਼ਮੀਨਾਂ ਨੂੰ ਖਾਲੀ ਛੱਡ ਦੇਣਾ। ਇਹ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ ਲੇਵੀ ਪੱਚੀ ਅਧਿਆਇ 'ਚ। ਔਰ ਪਰਮੇਸ਼ਰ ਨਾਲ ਕੀ ਬੋਲ ਰਿਹਾ ਪੱਚੀ ਦਾ ਵੀਹ ਇੱਕੀ ਵਚਨ 'ਚ, ਇਸ ਜਗ੍ਹਾ ਲਿਖਿਆ, ਜੇ ਕਦੀ ਤੁਸੀਂ ਆਖੋ ਭਈ ਸੱਤਵੇਂ ਵਰੇ ਨੂੰ ਅਸੀਂ ਕੀ ਖਾਵਾਂਗੇ, ਵੇਖੋ ਅਸੀਂ ਬੀਜਾਂਗੇ ਨਹੀਂ, ਨਾ ਅਸੀਂ ਅੰਨ ਸਾਂਭਾਂਗੇ। ਇੱਕੀ ਵਚਨ, ਤਦ ਮੈਂ ਤੁਹਾਡੇ ਉੱਤੇ ਛੇਵੇਂ ਵਰ੍ਹੇ ਵਿੱਚ ਵਰ ਪਾਵਾਂਗਾ ਅਤੇ ਉਹ ਤਿੰਨਾਂ ਵਰ੍ਹਿਆਂ ਦੇ ਲਈ ਫਲ ਉਗਾਵੇਗਾ। ਬਾਈ ਵਚਨ, ਅਤੇ ਤੁਸਾਂ ਅੱਠਵੇਂ ਵਰ੍ਹੇ ਵਿੱਚ ਬੀਜਣਾ ਅਤੇ ਨੌਵੇਂ ਵਰ੍ਹੇ ਤੀਕਰ ਅਜੇ ਪਹਿਲੇ ਹੀ ਫਲ ਖਾਂਦੇ ਹੋਵੋਗੇ। ਜਦ ਤੋੜੀ ਉਸ ਦੇ ਫਲ ਨਾ ਆਉਣ, ਤਦ ਤੋੜੀ ਤੁਸੀਂ ਪੁਰਾਣੇ ਤੋਂ ਖਾਂਦੇ ਰਹੋਗੇ। ਸੋ ਪਰਮੇਸ਼ਰ ਕਹਿ ਰਿਹਾ, ਜੇ ਮੇਰੇ ਕਹਿਣ ਤੇ ਤੁਸੀਂ ਨਹੀਂ ਬੀਜੋਗੇ, ਮੇਰੇ ਕਹਿਣ ਤੇ ਤੁਸੀਂ ਫਸਲ ਨਹੀਂ ਉਗਾਓਗੇ, ਤਾਂ ਫਿਰ ਉਸ ਇੱਕ ਸਾਲ ਦੀ ਭਰਪਾਈ ਕੌਣ ਕਰੇਗਾ? ਉਹ ਮੈਂ ਯਹੋਵਾ ਪਰਮੇਸ਼ਰ ਕਰੂੰਗਾ। ਪਰਮੇਸ਼ਰ ਕਹਿ ਰਿਹਾ, ਮੈਂ ਜਿਹੜਾ ਤੁਸੀਂ ਛੇਵੇਂ ਵਰ੍ਹੇ ਤੁਸੀਂ ਬੀਜਣਾ, ਉਹਦੇ ਵਿੱਚ ਮੈਂ ਤਿੰਨ ਸਾਲਾਂ ਦੀ ਬਰਕਤ ਪਾਊਂਗਾ। ਮਤਲਬ ਛੇਵੇਂ ਵਰ੍ਹੇ ਵੀ ਖਾਓਗੇ, ਸੱਤਵੇਂ ਵਰ੍ਹੇ ਵੀ ਖਾਓਗੇ, ਤੇ ਫਿਰ ਅੱਠਵੇਂ ਵਰ੍ਹੇ ਹਜੇ ਤੁਹਾਡੀ ਨਵੀਂ ਫਸਲ ਤਿਆਰ ਵੀ ਨਹੀਂ ਹੋਈ ਹੋਏਗੀ ਜਦੋਂ ਤੱਕ, ਉਦੋਂ ਤੱਕ ਤੁਸੀਂ ਪੁਰਾਣੇ ਹੀ ਖਾਂਦੇ ਹੋਵੋਗੇ। ਇਸ ਲਈ ਵਣਜ ਵਪਾਰ 'ਚ ਚਲੇ ਜਾਣਾ ਖੁਦਾ ਦੇ ਇੱਕ ਸੱਦੇ ਨੂੰ ਰੌਂਦ ਕੇ ਇੱਕ ਬਹੁਤ ਵੱਡੀ ਇੱਕ ਮੂਰਖਤਾਈ ਹੈ, ਬਹੁਤ ਵੱਡੀ ਮੂਰਖਤਾਈ। ਅਗਰ ਇੱਕ ਵਿਅਕਤੀ ਆਪਣਾ ਖੇਤ ਛੱਡ ਕੇ, ਆਪਣੇ ਵਣਜ ਵਪਾਰ ਨੂੰ ਛੱਡ ਕੇ ਅਗਰ ਉਹ ਪਰਮੇਸ਼ਰ ਦੇ ਹੁਕਮ ਦੀ ਪਾਲਣਾ ਕਰੇਗਾ, ਉਹ ਪਰਮੇਸ਼ਰ ਦੇ ਸੱਦੇ ਦੀ ਕਦਰ ਕਰੇਗਾ, ਆਦਰ ਦੇਗਾ ਕਿ ਅੱਜ ਮੈਂ ਆਪਣੇ ਖੇਤ ਵਿੱਚ ਨਹੀਂ ਜਾਊਂਗਾ, ਮੈਨੂੰ ਜਿੱਥੋਂ ਸੱਦਾ ਆਇਆ ਵਾ ਮੈਂ ਉੱਥੇ ਜਾਊਂਗਾ। ਬਾਦਸ਼ਾਹ ਨੇ ਸੱਦਾ ਭੇਜਿਆ ਕਿ ਆਓ, ਮੈਂ ਤੁਹਾਡੇ ਲਈ ਵੇਖੋ ਕਿੰਨਾ ਕੁਝ ਤਿਆਰ ਕੀਤਾ, ਤੁਸੀਂ ਆਓ। ਔਰ ਅਗਰ ਇਹ ਖੇਤ 'ਚ ਜਾਣ ਦੀ ਬਜਾਏ, ਆਪਣੇ ਵਣਜ ਵਪਾਰ ਵਿੱਚ ਜਾਣ ਦੀ ਬਜਾਏ ਅਗਰ ਇਸ ਪਾਤਸ਼ਾਹ ਦੇ ਸੱਦੇ ਦਾ ਆਦਰ ਕਰਦੇ, ਤਾਂ ਉਹ ਪਾਤਸ਼ਾਹ ਕਿਸ ਹੱਦ ਤੀਕ ਦਾ ਆਦਰ ਕਰਦਾ ਇਹਨਾਂ ਦਾ। ਇਹ ਜਾਂਦੇ, ਅਗਰ ਉਸ ਪਾਤਸ਼ਾਹ ਨੂੰ ਪਤਾ ਚੱਲਦਾ ਕਿ ਮੇਰੇ ਕਰਕੇ ਇਹ ਵਣਜ ਵਪਾਰ 'ਚ ਨਹੀਂ ਗਏ, ਮੇਰੇ ਕਰਕੇ ਇਹ ਖੇਤ ਵਿੱਚ ਨਹੀਂ ਗਏ, ਅੱਜ ਮੇਰੇ ਕਰਕੇ ਇਹਨਾਂ ਪੰਜ ਸੌ, ਹਜ਼ਾਰ, ਦੋ ਹਜ਼ਾਰ ਦਾ ਕੋਈ ਨੁਕਸਾਨ ਉਠਾਇਆ, ਤਾਂ ਉਹ ਪਾਤਸ਼ਾਹ ਦੇ ਘਰ ਵਿੱਚ, ਉਸ ਦੇ ਮਹਿਲ 'ਚ ਕੋਈ ਕਮੀ ਨਹੀਂ ਸੀ। ਉਹ ਉਹਨਾਂ ਨੂੰ ਦੂਣਾ, ਤੀਣਾ, ਚਾਰ ਗੁਣਾ ਉਹਨਾਂ ਨੂੰ ਕੀ ਕਰ ਸਕਦਾ ਸੀ, ਇੱਕ ਨਫਾ ਪਹੁੰਚਾ ਸਕਦਾ ਸੀ। ਪਰ ਇਹਨਾਂ ਨੇ ਉਸ ਪਾਤਸ਼ਾਹ ਦਾ ਕੋਈ ਮੁੱਲ ਨਹੀਂ ਜਾਣਿਆ, ਉਸ ਪਾਤਸ਼ਾਹ ਦੇ ਸੱਦੇ ਦਾ ਕੋਈ ਮੁੱਲ ਨਹੀਂ ਜਾਣਿਆ। ਔਰ ਬਾਈ ਦਾ ਛੇ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਲਿਖਿਆ, ਹੋਰਨਾਂ ਨੇ ਉਹਦੇ ਚਾਕਰਾਂ ਨੂੰ ਫੜ ਕੇ ਉਹਨਾਂ ਦੀ ਪੱਤ ਲਾਹੀ ਅਰ ਮਾਰ ਸੁੱਟਿਆ। ਸੋ ਕਿੰਨਿਆਂ ਨੇ ਤਾਂ ਸਿਰਫ ਇਨਕਾਰ ਕੀਤਾ ਕਿ ਅਸੀਂ ਨਹੀਂ ਆਉਣਾ, ਪਰ ਕਿੰਨਿਆਂ ਨੇ ਉਹਨਾਂ ਦੀ ਲਿਖਿਆ ਪੱਤ ਲਾਹੀ ਔਰ ਉਹਨਾਂ ਨੂੰ ਕੀ ਕੀਤਾ, ਮਾਰ ਸੁੱਟਿਆ। ਸੋ ਇਸ ਚੀਜ਼ ਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਸਿੱਖਾਂਗੇ। ਸੋ ਪ੍ਰਭੂ ਇਸ ਵਚਨ ਦੇ ਦੁਆਰਾ ਸਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਸੋ ਇਸ ਦੇ ਵਿੱਚ ਕਿਸੇ ਦਾ ਕੋਈ ਸਵਾਲ ਹੈ ਜਾਂ ਕੁਝ ਵੀ ਕੋਈ ਗੱਲ ਕਰਨੀ ਚਾਹੁੰਦਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।